ਲੈ ਦੱਸ ਹੈ, ਪੂਰੀ 150 ਪਾਥੀ ਗਿਣ ਕੇ ਗਈ ਸੀ ਮੈਂ, ਜੈ ਵੱਡੇ ਦੇ ਵਿੱਚੋਂ 15 ਪਾਥੀਆਂ ਘਟ ਗਈਆਂ। ਮੈਨੂੰ ਤਾਂ ਲੱਗਦਾ ਤੇ ਜੈ ਵੱਡੇ ਮਨਜੀਤ ਦੇ ਕੰਮ ਹੋਣਗੇ। ਹੁਣ ਸਾਰਾ ਦਿਨ ਲੋਕਾਂ ਦੀਆਂ ਪਾਥੀਆਂ ਚੋਰੀਆਂ ਕਰਦੀ ਫਿਰ ਵੀ, ਐਂ ਥੋੜੀ ਘਰ ਵੱਜਦੇ ਹੁੰਦੇ ਆ। ਕੋਈ ਨਹੀਂ, ਗੱਲ ਸੁਣ ਕੁੜੇ।
ਹਾਂ ਦੱਸ।
ਨਾ ਹੁਣ ਐਂ ਜਾਣ ਕੇ ਪਾਸਾ ਜਿਹਾ ਮਾਰ ਕੇ ਲੰਘਦੀ ਐ। ਮੇਰੀ ਗੱਲ ਸੁਣ ਲੈ, ਮੇਰੀਆਂ ਇੱਥੇ ਪਾਥੀਆਂ ਗਿਣੀਆਂ ਹੋਈਆਂ ਸੀ, 150 ਪਾਥੀ ਸੀ, ਹੁਣ 15 ਪਾਥੀਆਂ 16 ਘਟਦੀਆਂ ਨੇ। ਕੀ ਗੱਲ ਭਾਈ ਹੈ, ਕਿਉਂ ਚੋਰੀਆਂ ਲੈ ਕੇ ਜਾਂਦੀ ਐ ਚੱਕ ਕੇ?
ਨਾ ਮੇਰੀ ਗੱਲ ਸੁਣ ਲੈ, ਤੂੰ ਬੋਲੀ ਤਾਂ ਜਾਨੀ ਐ ਚਬਰ ਚਬਰ, ਮਾੜਾ ਜ਼ਬਾਨ ਸੰਭਾਲ ਕੇ ਗੱਲ ਕਰਿਆ ਕਰ। ਤੈਂ ਮੈਨੂੰ ਚੱਕਦੀ ਦੇਖਿਆ?
ਨਹੀਂ ਹੋਰ ਇੱਥੇ ਕੌਣ ਆਉਂਦਾ ਗਲੀ 'ਚ? ਕੋਈ ਚਿੜੀ ਪਰਿੰਦਾ ਨਹੀਂ ਆਉਂਦਾ ਤੇ ਤੈਥੋਂ ਬਿਨਾਂ ਤੇਰੀ ਕਰਤੂਤ ਹੈ, ਹੋਰ ਨਹੀਂ ਕੋਈ ਚੱਕਦਾ ਪਾਥੀਆਂ।
ਨਾ ਨਾਂਗਾ ਟੱਪਾ ਤੇ ਸਭ ਦਾ ਹੀ ਆ ਭਾਈ।
ਹਾਂ
ਤੈਂ ਮੈਨੂੰ ਜਿੱਥੇ ਚੱਕਦੀ ਦੇਖਿਆ ਫਿਰ ਤਾਂ ਤੂੰ ਮੈਨੂੰ ਕਹਿ ਸਕਦੀ ਐ। ਦੇਖ ਮੇਰੇ ਤੇ ਵਾਧੂ ਦੂਸ਼ਣ ਨਾ ਲਾਈ, ਚੁੱਪ ਕਰਕੇ ਬਹਿ ਜਾ।
ਨਹੀਂ ਦੂਸ਼ਣ ਤਾਂ ਇਹ ਕਰਦੇ ਜਿਵੇਂ ਕੋਈ ਇਹ ਪਹਿਲੀ ਵਾਰੀ ਹੋਇਆ ਹੁੰਦਾ। ਜਦੋਂ ਗਲੀ 'ਚ ਕੋਈ ਕਲੇਸ਼ ਪੈਂਦਾ ਹੁੰਦਾ, ਹਰੇਕ ਦੀਆਂ ਚੋਰੀਆਂ ਤੂੰ ਹੀ ਕਰਦੀ ਹੈਗੀ, ਤੈਨੂੰ ਭੁੱਲੀਆਂ ਮੈਂ।
ਆਹੋ ਮੇਰੇ ਤਾਂ ਬਥੇਰੀਆਂ ਦਰਖਾਸਤਾਂ ਨੇ ਮੇਰੇ ਤੇ ਹੈ, ਚੋਰੀਆਂ ਕਰਦੀਆਂ ਨਾਲੇ ਹੋਰ।
ਹਾਂ ਹਾਂ,
ਮੇਰੇ ਤਾਂ ਸੁੱਖ ਨਾਲ ਰੰਗ ਲੱਗਿਆ, ਮੈਂ ਪਾਥੀਆਂ ਚੋਰੀ ਕਰੂੰਗੀ?
ਫਿਰ ਉਹੀ ਤਾਂ
ਨਹੀਂ ਮੈਂ ਤਾਂ ਉਹੀ, ਮੇਰੇ ਤਾਂ ਧੂਏ ਚੱਖਾਂ ਖਰਾਬ ਨੇ, ਨਾਲੇ ਮੇਰੀ ਕੁੜੀ ਆਈ ਹੋਈ ਹੈ ਕੈਨੇਡਾ ਵਾਲੀ, ਠੀਕ ਹੈ ਨਾ?
ਤੈਨੂੰ ਮੈਂ ਕਹਿਣੀ ਆ ਵੀ ਜੇ ਤੇਰੇ ਘਰੇ ਰੰਗ ਲੱਗਿਆ ਫਿਰ ਆ ਮਾੜੀ ਨੀਤ ਛੱਡ ਦੇ, ਕਿਉਂ ਆ ਕਰਤੂਤਾਂ ਕਰਦੀ ਐ? ਹੁਣ ਤਾਂ ਮਾੜੀ ਮੋਟੀ ਸੁਧਰ ਜਾ, ਸੁਧਰ ਜਾ। ਬਥੇਰੀ ਰਿਪੋਰਟ ਆਉਂਦੀ ਐ, ਤੇਰੀ ਧੀ ਬਥੇਰੇ ਡਾਲਰ ਭੇਜਦੀ ਐ ਤੈਨੂੰ ਬਾਹਰੋਂ।
ਮੇਰੀ ਧੀ ਨੂੰ ਤਾਂ ਇਹਦਾ ਉਹੀ ਧੂਆਂ ਪਸੰਦ ਨਹੀਂਗਾ, ਤੇ ਮੇਰੀਆਂ ਵੀ ਅੱਖਾਂ ਦੇ ਵਿੱਚ ਖੁਰਕ ਹੋਣ ਲੱਗ ਜਾਂਦੀ ਹੈ।
ਹਾਂ
ਮੈਂ ਤਾਂ ਪਾਥੀਆਂ ਉਹੀ ਨਾ ਬਾੜਾਂ ਘਰੇ, ਮੇਰੇ ਕੋਲ ਤਾਂ ਸਿਲੰਡਰ ਸਭ ਦੂਰੇ ਦੂਰੇ ਢੋਲੀਆਂ ਲੈ ਰੱਖੀਆਂ ਨੇ ਮੈਂ ਤਾਂ ਗੈਸ ਦੀਆਂ।
ਹਾਂ, ਖੁਰਕ ਤਾਂ ਤੇਰੇ ਉਹ ਫਿਰ ਜਿਹੜੀ ਨੀਤ ਮਾੜੀ, ਜਿਹੜੀ ਨੀਤ ਮਾੜੀ ਉਹ ਨਹੀਂ ਜਾਂਦੀ।
ਹਾਂ
ਹਾਂ
ਬਸ ਤੂੰ ਐਵੇਂ ਨਾ ਜ਼ੁਲਮ ਲਾਇਆ ਕਰ ਮੇਰੇ ਤੇ। ਜੇ ਮੈਂ ਤੈਂ ਮੈਨੂੰ ਲੰਘਦੀ ਦੇਖ ਲਿਆ ਤਾਂ ਹੁਣ ਮੈਂ ਹੀ ਚੋਰ ਵੱਜ ਗਈ।
ਮੇਰੀ ਗੱਲ ਸੁਣ ਲਾ, ਏਦੂ ਬਾਅਦ ਇਹ ਨਾ ਹੋਵੇ ਵੀ ਮੈਂ ਤੇਰਾ ਸਮਾਰ ਕੇ ਜਲੂਸ ਕੱਢਾਂ, ਮੈਂ ਪੰਚਾਇਤ ਇਕੱਠੀ ਕਰੂੰ। ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤੀਜੇ ਚੌਥੇ ਦਿਨ ਆਹੀ ਕੁਛ। ਕੀ ਗੱਲ ਬਈ?
ਨਾ ਭਾਨੋ ਲੰਘਦੇ ਰੋਜ਼ ਇੱਥੋਂ ਦੀ ਹੈ, ਉਹ ਨਹੀਂ ਚੱਕ ਸਕਦੀ?
ਹਾਂ ਨੀ ਭਾਨੋ ਤਾਂ ਮੇਰੀ ਗੱਲ ਸੁਣ ਲਾ,
ਭਾਨੋ ਰੋਜ਼ ਲੰਘਦੀ ਆ, ਤੂੰ ਉਦੋਂ ਤਾਂ ਤੈਨੂੰ ਸੇਕ ਲੱਗਦਾ, ਡਰ ਲੱਗਦਾ ਹੈ ਵੀ ਫੜ ਕੇ ਮੈਨੂੰ ਉਹ ਗੋਡੇ ਥੱਲੇ ਲੈ ਲੂਗੀ।
ਸੇਕ ਕਿਉਂ ਲੱਗਦਾਗਾ?
ਮੇਰਾ ਨਾਂ ਛੇਤੀ ਆ ਜਾਂਦਾ ਹੈ ਵੀ ਮਨਜੀਤ ਕੌਰ ਨੇ ਚੱਕ ਲੀਆਂ।
ਮੇਰੀ ਗੱਲ ਸੁਣ ਲੈ, ਭਾਨੋ ਤਾਂ ਖਰਾ ਸਿਆਉਣਾ, ਖਰਾ ਸਿਆਉਣਾ। ਉਹਦੇ ਮੂਹਰੇ ਤਾਂ ਚਾਹੇ ਤੂੰ ਲੱਖਾਂ ਰੁਪਈਆ ਧਰ ਦਿਓ ਤਾਂ ਨਹੀਂ ਕੁਛ ਉਹ ਕਰਦੀ ਹੈਗੀ।
ਬੂਆ ਮਰ ਜਾ। ਨਹੀਂ ਉਹ ਪੈਲਸ ਦੇ ਵਿੱਚ ਦੇਖੀ ਸੀ ਤਾਂ, ਨਾਲੇ ਤਾਂ ਅੱਖੀਂ ਦੇਖੀ ਆ ਉਹ ਬਰਫੀਆਂ ਚੱਕਦੀ, ਤੇ ਇੰਨੇ ਪਕੌੜੇ ਲੈ ਕੇ ਆਈ ਸੀ ਬੈਗ ਦੇ ਵਿੱਚ ਪਾ ਕੇ।
ਹਾਂ ਨੀ ਜੈ ਵੱਡੀ ਹੈ ਮੇਰੀ ਗੱਲ, ਬਸ ਕਰ ਜਾ, ਨੀ ਬਸ ਕਰ ਜਾ।
ਹਾਂ ਆਪ ਸੱਚੀ ਬਣਾਈ ਜਾਂਦੀ ਆ।
ਉਹਦਾ ਬਰਫੀ ਉਹਦੇ ਗਾਹਾਂ ਪੋਤੇ ਪੋਤੀਆਂ ਬਾਹਰੇ ਬੈਠੇ ਸੀ, ਪੈਲਸ ਤੋਂ ਨਿਕਲੇ ਵੀ ਉੱਥੇ ਇੰਨੇ ਰੌਲੇ ਰੱਪੇ 'ਚ ਨਹੀਂ ਬੈਠਿਆ ਹੁੰਦਾ, ਉਹਨਾਂ ਨੂੰ ਖਵਾਉਂਦੀ ਸੀ।
ਹਾਂ ਦੇਖ ਲੈ ਕਿੰਨੀਆਂ ਸਫਾਈਆਂ ਦਿੰਦੀ ਆ ਉਹਦੀਆਂ ਤਾਂ, ਉਹਨੂੰ ਤਾਂ ਸੱਚੀ ਬਣਾ ਰਹੀ ਆ ਤੇ ਮੈਨੂੰ ਤੂੰ ਚੋਰ ਬਣਾਈ ਜਾਂਦੀ ਆ।
ਹਾਂ
ਮੈਂ ਅੱਜ ਤਾਂ ਦੇਖ ਮੇਰਾ ਰਾਜਾ ਤੋਂ ਘੇਰ ਲਿਆ। ਦੇਖ ਮੈਂ ਦਿਨ ਜਾਵਾਂ ਰਾਤ ਜਾਵਾਂ, ਜੇ ਤੂੰ ਮੈਨੂੰ ਚੱਕਦੀ ਵੇਖੇਂਗੀ ਜੋ ਮਰਜ਼ੀ ਡੰਡ ਲਾ ਦੀ, ਚੁੱਪ ਕਰਕੇ ਬੈਠ ਜਾ।
ਕੋਈ ਨੀ, ਕੋਈ ਨੀ, ਤੂੰ ਹੁਣ ਚੱਕੀ ਤੇਰੀ ਗੁੱਤਨੀ ਨੂੰ ਗੇੜਾ ਮੈਂ ਦੇਊ।
ਹਾਂ
ਹਾਂ ਹੰਕਾਰੀ ਹੋਈ ਦੇਖ ਲੈ, ਕਿਸੇ ਤੋਂ ਡਰਦੀ ਨਹੀਂ ਹੈਗੀ, ਹਲੇ ਉੱਤੋਂ ਦੀ ਹੋ ਕੇ ਮਿਲਦੀ ਹੈ ਕਿ ਮੈਂ ਕਾਹਨੂੰ ਚੱਕੀਆਂ ਪਾਥੀਆਂ, ਤੈਨੂੰ ਨਹੀਂ ਜਾਣਦੀ ਮੈਂ। ਹਾਂ ਬੇਕਰਤੂਤੀ, ਤੂੰ ਕਦੇ ਕਿਸੇ ਦੇ ਘਰੇ ਕੁਛ ਛੱਡਦੀ ਹੈ ਚੀਜ਼? ਕਿਸੇ ਦੇ ਦੇਖ ਲੈ ਵੀ ਉਹ ਕਦੇ ਉਹ ਗਵਾਂਢੀ ਕਿਤੇ ਗਿਆ, ਉੱਥੇ ਚੋਰੀਆਂ ਚ ਕਰਨ ਲੱਗ ਜਾਂਦੀ ਆ। ਐ ਨਹੀਂ ਘਰ ਵੱਸਦੇ ਹੁੰਦੇ ਫਿਰ। ਜੇ ਵੱਡੀ ਨੇ ਕਿੱਥੋਂ ਤਪਾ ਮਾਰਿਆ ਹੈਗਾ।
ਪਤਾ ਨਹੀਂ ਕਾਹਤੋਂ ਲੜੀ ਜਾਂਦੇ ਆ। ਮੰਮੀ, ਕੀ ਗੱਲ ਹੋ ਗਈ? ਕਾਹਤੋਂ ਰੌਲਾ ਪਾਇਆ ਤੁਸੀਂ?
ਤੂੰ ਬਿੰਦਕ ਪਹਿਲਾਂ ਤਾਂ ਆ ਜਾਂਦੀ। ਆ ਦੇਖ ਲੈ ਸ਼ਿੰਦਰ ਕਹਿੰਦੀ ਤੂੰ ਪਾਥੀਆਂ ਚੱਕਦੀ ਆ, ਭਲਾ ਆਪਣਾ ਤਾਂ ਊਂ ਹੀ ਨਹੀਂ ਹੈਗਾ ਗੋਹਾ।
ਕਿਉਂ?
ਗੋਹਾ?
ਹਾਂ, ਆਹ ਪਾਥੀਆਂ ਮਤਲਬ ਹੈ ਆਪਣ ਤਾਂ ਅੱਧੀ ਪਾਥੀ ਵੀ ਨਹੀਂ, ਤੇ ਇਹ ਕਹਿੰਦੀ ਪਾਥੀਆਂ ਚੋਰੀ ਤੂੰ ਕਰਦੀ ਐ।
ਓ ਮੰਮੀ। ਮੰਮੀ, ਮੈਂ ਤੈਨੂੰ ਬਾਹਰੋਂ ਇੰਨੇ ਡਾਲਰ ਭੇਜਦੀ ਆ, ਫਿਰ ਤੁਸੀਂ ਕਿਉਂ ਪਾਥੀਆਂ ਚੋਰੀ ਕਰਦੇ ਹੋ?
ਉਹ ਨਹੀਂ ਧੀਏ, ਉਹਨੂੰ ਐਵੇਂ ਸ਼ੱਕ ਵਹਿਮ ਪੈ ਗਿਆ। ਉਹਨੇ ਕਿਹੜਾ ਮੈਨੂੰ ਚੱਕਦੀ ਦੇਖਿਆ? ਨਾਲੇ ਇੱਥੇ ਨੀ ਭਾਨੋ ਰੋਜ਼ ਲੰਘਦੀ ਐ, ਭਾਨੋ ਦੀ ਆਦਤ ਐ ਚੋਰੀ ਕਰਨ ਦੀ। ਇਹਨੂੰ ਤਾਂ ਉਹੀ ਮੇਰੇ ਨਾਲ ਦੰਗਾ ਲਾਉਣਾ ਸੀ, ਲਾ ਲਿਆ।
ਅੱਛਾ,
ਪਤਾ ਨਹੀਂ ਕਿਹੜੇ ਜ਼ੁਲਮਾਂ ਦਾ ਇਹ ਮੇਰੇ ਨਾਲ ਖਹਿ ਕੱਢਦੀ ਹੈਗੀ ਤੀਵੀਂ।
ਮੈਂ ਜਾ ਕੇ ਪੁੱਛਦੀ ਆ ਉਹਨੂੰ ਤਾਂ ਵੀ ਐਵੇਂ ਕਿਵੇਂ ਮੇਰੀ ਮੰਮੀ ਨੂੰ ਬੋਲਦੀ ਆ ਤੂੰ, ਹੈ?
ਹਾਂ, ਬਿੰਦ ਕਾ ਪਹਿਲਾਂ ਨਹੀਂ ਫੜ ਕੇ ਗੋਡਾ ਫੜ ਕੇ ਪਾ ਗੋਡੇ ਥੱਲੇ ਲੈ ਲੈਂਦੀ ਆ।
ਦੱਸ, ਪਾਥੀਆਂ ਕੋਈ ਹੋਰ ਚੋਰੀ ਕਰਦਾ ਨਾ ਮੇਰੀ ਮੰਮੀ ਤੇ ਲਾਈ ਜਾਂਦੇ। ਤੂੰ ਦੱਸਿਆ ਨਹੀਂ ਵੀ ਮੇਰੀ ਧੀ ਕੈਨੇਡਾ ਵਾਲੀ ਆ?
ਆਖਿਆ ਤੀ ਮੈਂ ਕਿਹਾ ਮੇਰੀ ਧੀ ਕੈਨੇਡਾ ਚੋਂ ਆਈ ਹੋਈ ਆ, ਉਹ ਤਾਂ ਹੋਈ ਨਹੀਂ ਪਾਥੀਆਂ ਦਾ ਧੂੰਆਂ ਝੱਲ ਸਕਦੀ।
ਹਾਂ, ਅਸੀਂ ਐਵੇਂ ਗਿਰੇ ਹੋਏ ਕੰਮ ਨਹੀਂ ਕਰਦੇ ਕਿ ਹਾਂ ਡਾਲਰਾਂ 'ਚ ਖੇਡਦੇ ਆ ਅਸੀਂ ਤਾਂ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਆਪਾਂ ਉਹਦੇ ਪਾਥੀਆਂ ਚੱਕਾਂਗੇ ਹੈ।
ਗੱਲ ਤਾਂ ਉਹੀ ਆ, ਕੋਈ ਨਾ ਮੈਂ ਜਾ ਕੇ ਪੁੱਛਦੀ ਆ ਉਹਨੂੰ ਤਾਂ।
ਹਾਂ ਨਾ ਮੈਂ ਕਿਹੜਾ ਕਦੇ ਦੇਖ ਆਪਣੇ ਏਡੇ ਏਡੇ ਗੁਹਾਰੇ ਹੁੰਦੇ ਸੀਗੇ ਹੈ, ਮੈਂ ਤਾਂ ਪਾਥੀਆਂ ਆਪ ਮੁੱਲ ਵੇਚਦੀ ਸੀ, ਨਾਲੇ 5 ਰੁਪਈਆਂ ਦੀ ਪਾਥੀ ਵੇਚਦੀ ਸੀ।
ਹਾਂ ਮੰਮੀ, ਮੇਰੀ ਗੱਲ ਸੁਣੋ ਮੰਮੀ, ਚਲ ਛੱਡ ਹੁਣ ਆਪਾਂ ਪਾਥੀਆਂ ਕੀ ਕਰਨੀ ਨੇ।
ਹਾਂ।
ਤੂੰ ਐਂ ਕਰ, ਤੂੰ ਘਰੇ ਜਾ, ਚਾਚੀ ਨਾਲ ਤਾਂ ਮੈਂ ਗੱਲ ਕਰਕੇ ਆਉਣੀ ਆ।
ਆ ਨਹੀਂ, ਰਹਿਣ ਦੇ ਪੁੱਤ, ਐਵੇਂ ਜ਼ਰੂਰੀ ਤਾਂ ਨਹੀਂ ਉਹਦੇ ਨਾਲ ਲੜਨਾ। ਚੱਲ ਘਰੇ ਮੁੜ ਪੈ ਮੇਰੀ, ਹੋਰ ਕੋਈ ਜ਼ਰੂਰੀ ਨਹੀਂ।
ਕਾਹਨੂੰ ਅੱਜ ਪਾਥੀਆਂ ਦੀ ਗੱਲ ਕਰ ਰਹੀ ਆ, ਕੱਲ ਨੂੰ ਕੁਛ ਹੋਰ ਕਹਿ ਦੂਗੀ ਚੋਰੀ ਕਰ ਲਿਆ।
ਨਹੀਂ ਚੱਲ, ਉਹਦੇ ਕਹੇ ਤਾਂ ਮੈਂ ਚੋਰਨੀ ਤਾਂ ਨਹੀਂ ਬਣਦੀ, ਉਹ ਤਾਂ ਜਵਾਨ ਆ ਉਹਦੀ ਹਿਲਾ ਕੇ ਬੈਠ ਗਈ।
ਮੰਮੀ ਤੈਨੂੰ ਨਹੀਂ ਪਤਾ ਹੈਗਾ, ਜੇ ਆਪਾਂ ਅੱਜ ਚੁੱਪ ਕਰ ਗਏ ਨਾ ਤਾਂ ਕੱਲ ਨੂੰ ਹੋਰ ਮੁੱਦਾ ਚੱਕ ਲੂਗੀ। ਅਗਲੇ ਨੂੰ ਗੱਲ ਦਾ ਜਵਾਬ ਨਾ ਉਹਦੀ ਦੇ ਦੇਣਾ ਚਾਹੀਦਾ।
ਨਹੀਂ ਰਹਿਣ ਦੇ, ਰਹਿਣ ਦੇ, ਕਾਹਨੂੰ ਪੁੱਤ, ਤੂੰ 4 ਦਿਨ ਵਾਸਤੇ ਤਾਂ ਇੱਥੇ ਆਈ ਆ।
ਉਹ ਨਹੀਂ ਮੰਮੀ, ਤੈਨੂੰ ਮੇਰੇ ਸੁਭਾਅ ਦਾ ਨਹੀਂ ਪਤਾ ਹੈਗਾ ਮੰਮੀ। ਹਾਂ ਕੋਈ ਨਾ, ਮੈਂ ਤਾਂ ਜਾਊਂਗੀ, ਤੂੰ ਐਂ ਕਰ, ਤੂੰ ਘਰੇ ਜਾ, ਉਹਨੂੰ ਤਾਂ ਮੈਂ ਸੁਧਾਰਦੀ ਆ।
ਉਹ ਤਾਂ ਚੰਗਾ ਫਿਰ ਜਾਨੀ ਆ, ਸਮਾਰ ਕੇ ਗੁੱਤਨੀ ਪੱਟ ਕੇ ਆਈ, ਠੀਕ ਆ?
ਨਾ ਚਾਚੀ ਕੀ ਗੱਲ ਹੈ, ਮੇਰੀ ਮਾਂ ਨੂੰ ਕੀ ਕਹਿੰਦੀ ਸੀ ਤੂੰ? ਮੇਰੀ ਮਾਂ ਕੋਈ ਪਾਥੀ ਚੋਰ ਹੈ? ਕੈਨੇਡਾ ਵਾਲੇ ਵੱਜਦੇ ਆ ਅਸੀਂ।
ਮੇਰੀ ਗੱਲ ਸੁਣ ਲੈ, ਕੈਨੇਡਾ ਵਾਲੀ ਹੋਏਗੀ, ਆਪਦੇ ਘਰੇ ਹੋਏਗੀ, ਰੋਬ ਜਾਂ ਨਾ ਕਿਸੇ ਤੇ ਹੋਰ ਮਾਰੀ। ਮਾੜੀ ਮੋਟੀ ਤੈਨੂੰ ਸ਼ੰਗ ਸ਼ਰਮ ਹੈਗੀ ਆ ਕਿ ਨਹੀਂ ਹੈ?
ਕਿਉਂ?
ਕੁੜੀਆਂ ਕਤਰੀਆਂ ਐ ਬੋਲਦੀਆਂ ਹੁੰਦੀਆਂ, ਤੇਰੀ ਮਾਮਾ ਵਰਗੀ ਆ ਮੈਂ, ਤੈਨੂੰ ਤੇਰੀ ਮਾਂ ਨੇ ਬੋਲਣ ਦੀ ਮੱਤ ਨਹੀਂ ਸਿਖਾਈ?
ਮੈਨੂੰ ਤਾਂ ਵਾਧੂ ਸਿਖਾਇਆ। ਇਹਦਾ ਮਤਲਬ ਇਹ ਥੋੜੀ ਹੈ ਜੇ ਮੇਰੀ ਮਾਂ ਇੱਥੇ ਪਿੰਡ ਚ ਇਕੱਲੀ ਰਹਿੰਦੀ ਤੁਸੀਂ ਉਹਨੂੰ ਦੱਬ ਲਓਗੇ।
ਹਾਂ, ਨਹੀਂ ਆਪਦੀ ਮਾਂ ਨੂੰ ਨਾ ਐ ਸਮਝਾ ਕੇ ਜਾਇਆ ਕਰ ਵੀ ਮਾੜਾ ਮੋਟਾ ਆਪਦੇ ਘਰੇ ਸਬਰ ਰੱਖਿਆ ਕਰ, ਬਥੇਰੀ ਰੱਬ ਨੇ ਤੁਹਾਡੇ ਘਰੇ ਮਾਇਆ ਡੇਗੀ ਐ, ਹੁਣ ਨਾ ਲੋਕਾਂ ਦੇ ਘਰੇ ਚੋਰੀਆਂ ਕਰਿਆ ਕਰੇ।
ਨਾ ਮੇਰੀ ਮਾਂ ਨੇ ਕੀ ਚੱਕ ਲਿਆ? ਤੇਰਾ ਸਿਲੰਡਰ ਚੱਕ ਲਿਆ ਕਿ ਭਾਂਡੇ ਚੱਕ ਲਏ ਜਿਹੜਾ ਚੋਰੀ ਚੋਰੀ ਕਹਿੰਦੀ ਆ?
ਉਹਦੇ ਹੱਥ ਤਾਂ ਕੋਈ ਚੀਜ਼ ਲੱਗ ਜੇ ਉਹ ਤਾਂ ਕੋਈ ਨਹੀਂ ਛੱਡਦੀ, ਮੈਂ ਤੈਨੂੰ ਦੱਸਾਂ। ਹਾਂ, ਉਹਨੂੰ ਸਮਝਾ ਕੇ ਤੋਰਦੀ, ਹਲੇ ਮੈਂ ਤਾਂ ਕਰ ਜਾਂਦੀ ਹਾਂ ਚੁੱਪ, ਜੇ ਕਿਸੇ ਹੋਰ ਦੇ ਪੈ ਗਈ ਨਾ ਉਹ ਪੇਸ਼, ਅਗਲਾ ਬੂਥਾ ਕੁੱਟ ਦੂ।
ਮੇਰੀ ਗੱਲ ਸੁਣ ਲੈ ਚਾਚੀ। ਲੈ ਤੂੰ ਹੀ ਸਿਰੇ ਸਿਰ ਚੜੀ ਜਾਂਦੀ ਆ।
ਹਾਂ,
ਮੈਂ ਕਹਿੰਦੀ ਮੇਰੀ ਮਾਂ ਨੇ ਚੋਰੀ ਕੀ ਕੀਤਾ ਉਹ ਦੱਸ ਦੇ, ਮੈਂ ਦੁੱਗਣੇ ਭਰੂੰਗੀ। ਤੇਰੇ ਕੋਲ ਸਬੂਤ ਹੈਗਾ ਮੇਰੀ ਮਾਂ ਨੇ ਚੱਕਿਆ?
ਆ ਪਾਥੀਆਂ ਨਹੀਂ ਛੱਡਦੀ ਤੇਰੀ ਮਾਂ, ਦੇਖ ਦੇਖ ਗਿਰੀਆਂ ਹੋਈਆਂ।
ਤੇਰੇ ਕੋਲ ਸਬੂਤ ਹੈਗਾ ਪਹਿਲਾਂ ਇਹ ਦੱਸ।
ਹਾਂ, ਸਬੂਤ ਤਾਂ ਮੇਰੀ ਗੱਲ ਸੁਣ ਲੈ, ਆਪਣੇ ਸਾਰੇ ਰੱਜੇ ਪੁੱਜੇ ਘਰ ਨੇ, ਕੋਈ ਕਿਸੇ ਦੀ ਇੱਥੇ ਮਜਾਲ ਨਹੀਂ ਹੈਗੀ ਵੀ ਕਿਸੇ ਕੋਈ ਚੀਜ਼ ਚੱਕ ਜੇ।
ਚਾਚੀ ਤੂੰ ਆਪ ਹੀ ਚੱਕਦੀ ਹੋਏਂਗੀ ਜਿਹੜੀ ਮੇਰੀ ਮਾਂ ਤੇ ਨਾਲ ਇਲਜ਼ਾਮ ਲਾਉਂਦੀ ਝੂਠੇ ਝੂਠੇ।
ਹਾਂ, ਤੂੰ ਟਿੱਕੇ ਬਹਿ ਜਾ, ਨਹੀਂ ਮੈਥੋਂ ਹੋਰ ਨਾ ਰਖੜੇ ਖਾਲੀ ਜਿਆਦੇ ਬੋਲਣ ਗਿੱਜੀ ਐ।
ਹਾਂ ਟਿੱਕੇ ਬਏ ਨਾਲੇ ਹੋਰ।
ਹਾਂ,
ਮੈਂ ਤਾਂ ਚੱਲ ਲਿਹਾਜ਼ ਕਰਦੀ ਵੀ ਚੱਲ ਵੱਡੀ ਆ ਵੱਡੀ ਆ, ਤੂੰ ਐਵੇਂ ਚੋਰੀਆਂ ਦੇ ਇਲਜ਼ਾਮ ਲਾਈ ਜਾਨੀ ਐ।
ਜਾ ਵਗ ਜਾ, ਤੁਰ ਜਾ, ਪਹਿਲਾਂ ਤੇਰੀ ਮਾਂ ਗਾਲਾਂ ਖਾ ਕੇ ਗਈ।
ਹਾਂ ਆਈਆਂ ਜਿਹੀਆਂ ਪਾਥੀਆਂ ਤਾਂ ਨਾ ਮੈਂ ਤੈਨੂੰ 100 ਲਿਆ ਕੇ ਦੇ ਦੂੰਗੀ।
ਜਾ ਜਾ, ਆਪਦੀ ਮਾਂ ਨਾਲ ਉਹਦੇ ਨਾਲ ਕਰਾ ਦੇ ਤੂੰ ਬੈਂਕ 'ਚ ਜਮਾ ਪੂੰਜੀ।
ਹਾਂ ਨਾਲੇ ਵੈਸੇ ਵੀ ਹਾਂ ਅਸੀਂ ਆਹ ਮੁਸ਼ਕ ਵਾਲੀਆਂ ਚੀਜ਼ਾਂ ਤਾਂ ਵੈਸੇ ਵੀ ਨਹੀਂ ਅਸੀਂ ਆਪਣੇ ਘਰੇ ਰੱਖਦੇ।
ਨਹੀਂ ਜੁੰਡਲੇ ਇੱਥੋਂ ਹੀ ਗਈਆਂ, ਜੇ ਹੁਣ ਕੈਨੇਡਾ ਵਾਗੀ ਕਿੱਡੀ ਕੁ ਵੱਡੀ ਗੱਲ ਐ। ਹਾਂ, ਹੁਣ ਤੈਨੂੰ ਨਖਰੇ ਆਉਂਦੇ ਆ।
ਓ ਬਾਗ ਤਾਂ ਗਈ, ਤੁਹਾਡੇ ਤੋਂ ਕੋਈ ਗਿਆ ਵੀ ਨਹੀਂ ਹੈਗਾ, ਵੱਡੇ ਆਏ ਨੇ।
ਜਾ ਤੁਰ ਜਾ, ਤੁਰ ਜਾ ਫਿਰ।
ਤੁਰ ਜਾ ਨਾਲੇ ਹੋਰ।
ਹਾਂ,
ਅੱਜ ਤਾਂ ਕਹਿਤਾ ਮੇਰੀ ਮਾਂ ਨੂੰ, ਅੱਗੇ ਤੋਂ ਨਾ ਕਹਿ ਦਿਓ।
ਲੈ ਤੂੰ ਨਾਲੇ ਤੇਰੀ ਮਾਂ ਗਾਹਾਂ ਦੀ ਜੱਜ ਲੱਗੀ ਐ ਮੇਰੇ ਤੇ, ਅੱਗੇ ਤੋਂ ਨਾ ਕਹਿਦੀ।
ਹਾਂ।
ਦੇਖ ਲੈ ਕਿਵੇਂ ਲੀਡਰੀ ਜੀ ਕੋਟ ਦੇ ਦੇਖ ਪਾ ਕੇ ਪੈਂਟ ਜੀ।